ਵੇਲੇ ਪਤਾ ਨਹੀਂ ਕੀ ਹੋ ਜਾਂਦਾ, ਬੋਲਦੇ ਹੀ ਨਹੀਂ ਜਾਂ ਚੁੱਪ ਜੇ ਕਰਕੇ ਹੌਲੀ ਕਿਤੇ ਨੇ ਜੇ ਬੁਲਾਉਣੇ ਡਰਦੇ ਜੇ। ਨਹੀਂ ਭਾਈ, ਫਤਿਹ ਗੁਰੂ ਦੀ ਆ। ਮਹਾਰਾਜ ਦਾ ਹੁਕਮ ਹੈ, ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੈ। ਆਪਣੀ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਹੋਵੇਗੀ। ਫਤਿਹ ਗੁਰੂ ਦੀ ਆ, ਲਾਭ ਆਪਾਂ ਨੂੰ ਹੋਣਾ, ਮਹਾਰਾਜ ਨੇ ਫਤਿਹ ਇਹੋ ਜਿਹੀ ਬੁਲਾਈ ਹੈ। ਸੋ ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਮੁੱਚੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਗਏ। ਸਾਡੇ ਤੇ ਦੋਸ਼ ਲੱਗਦੇ ਆ, ਸਾਡੇ ਮੁੰਡੇ ਨਸ਼ੇ ਪੀਣ ਲੱਗ ਪਏ, ਅਸੀਂ ਨਿਕੰਮੇ ਹੀ ਹੋ ਗਏ। ਬੜਾ ਕੁਛ ਸਾਨੂੰ ਇਹੋ ਜਿਹੇ ਜਿਹੜੇ ਬਾਹਰ ਸਾਡੇ ਤੋਂ ਸੂਬੇ ਆ ਨਾ, ਇਹੋ ਜਿਹਾ ਸਾਡੇ ਤੇ ਬਹੁਤ ਦੋਸ਼ ਲਾਉਂਦੇ ਆ। ਪਰ ਦੂਜੇ ਪਾਸੇ ਦੇਖੋ, ਆ ਪਿਛਲੇ ਮਹੀਨੇ ਹੜ੍ਹ ਆ ਗਏ। ਹੜ੍ਹ ਕੁਝ ਸਾਇੰਸਦਾਨ ਕਹਿੰਦੇ ਜਾਣ ਕੇ ਪਾਣੀ ਛੱਡਿਆ ਗਿਆ ਡੈਮਾਂ ਦੇ ਵਿੱਚੋਂ, ਪਰ ਪਠਾਨਕੋਟ ਤੋਂ ਲੈ ਕੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਸੋ ਮਜੀਠਾ, ਅਜਨਾਲਾ, ਇੱਧਰ ਅੱਗੇ ਫਿਰੋਜ਼ਪੁਰ ਦਾ ਸੈਨੀਵਾਲ ਦਾ ਬਾਰਡਰ, ਸਾਰਾ ਬਾਰਡਰ ਦੇ ਏਰੀਆ ਸਾਰਾ ਹੀ ਡੁੱਬ ਗਿਆ ਸੀ। ਹਜ਼ਾਰਾਂ ਏਕੜ ਜ਼ਮੀਨ ਤੇ ਬਹੁਤ ਸਾਰੇ ਘਰ, ਸੈਂਕੜੇ ਘਰ ਪਾਣੀ ਵਿੱਚ ਡੁੱਬ ਗਏ। ਪਰ ਗੁਰੂ ਕੇ ਸਿੱਖਾਂ ਨੇ ਬਹੁਤ ਸੇਵਾ ਕੀਤੀ। ਸਾਡੇ ਨੌਜਵਾਨ ਮੁੰਡਿਆਂ ਨੇ ਕਮਾਲ ਕਰਤੇ। ਟਰੈਕਟਰ ਆਪਦੇ ਲੈ ਕੇ ਗਏ, ਘਰੋਂ ਤੇਲ ਆਪਦਾ ਪਾਇਆ ਔਰ ਸਾਰੀਆਂ ਵਸਤਾਂ, ਕੋਈ ਤੂੜੀ ਲੈ ਕੇ ਪਹੁੰਚ ਗਿਆ, ਕੋਈ ਦਾਣਾ ਲੈ ਕੇ ਪਹੁੰਚ ਗਿਆ, ਕੋਈ ਆਟਾ ਲੈ ਕੇ ਪਹੁੰਚ ਗਿਆ। ਬੜੀ ਸੇਵਾ ਕੀਤੀ। ਦੁਨੀਆ 'ਚ ਧੁੰਮ ਪੈ ਗਈ ਵੀ ਸਿੱਖ ਐਡੀ ਵੱਡੇ ਸੇਵਾਦਾਰ ਨੇ। ਸੋ ਇਹ ਇੱਕ ਬਲਾਮਤ ਲਾਹੀ ਆਪਣੇ ਗਲੋਂ ਬਈ ਇਹ ਐਵੇਂ ਨਹੀਂ, ਗੁਰੂ ਨੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਤੇ ਦੂਸਰਾ ਪੱਖ ਤੱਕੋ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ। ਸਤਿਗੁਰੂ ਪਾਤਸ਼ਾਹ ਜੀ ਨੇ, ਕਲਗੀਧਰ ਮਹਾਰਾਜ ਨੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਦੇ ਜੋ ਕੌਤਕ ਹਨ, ਉਹਦੇ ਬਰਾਬਰ ਦੁਨੀਆ 'ਚ ਹੋਰ ਕੋਈ ਕੌਤਕ ਨਹੀਂ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕੋਈ ਹੋਰ ਨਹੀਂ ਕਰ ਸਕਿਆ ਜਿਹੜੀ ਕੌਤਕ, ਜਿਹੜੀ ਕਿਰਿਆ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰਤਾਈ ਆ। ਕਿਉਂਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਸੀਸ ਦੇ ਦਿੱਤਾ, ਸਿਦਕ ਨਹੀਂ ਹਾਰਿਆ। ਸਾਧ ਸੰਗਤ ਜੀ, ਏਡੀਆਂ ਵੱਡੀਆਂ ਕੁਰਬਾਨੀਆਂ ਦੇਖੋ। ਪਹਿਲਾਂ ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਨਾ 9 ਸਾਲ ਦੀ ਉਮਰ 'ਚ ਪਿਤਾ ਗੁਰੂ ਨੂੰ ਕਿ ਮਹਾਰਾਜਾ ਕਿਰਪਾ ਰਾਮ ਹੋਣੀ, ਇਹ ਜਿਹੜਾ ਜੱਥਾ ਹੈ ਬਹੁਤ ਮੁਰਝਾਇਆ ਹੋਇਆ, ਕੁਮਲਾਇਆ ਹੋਇਆ ਹੈ, ਕੀ ਗੱਲ ਹੈ ਇਹਨਾਂ ਨੂੰ? ਕਹਿੰਦੇ ਇਹਨਾਂ ਦਾ ਧਰਮ ਖਤਰੇ 'ਚ ਹੈ।
ਇਹਨਾਂ ਨੂੰ ਬਚਾਉਣ ਵਾਸਤੇ ਕਿਸੇ ਮਹਾਂਬਲੀ ਦੀ ਸ਼ਹਾਦਤ ਹੋਵੇਗੀ, ਸ਼ਾਂਤਮਈ ਸ਼ਹੀਦੀ ਹੋਵੇਗੀ, ਫਿਰ ਇਹਨਾਂ ਦਾ ਧਰਮ ਬਚੇਗਾ। ਤੇ ਮਹਾਰਾਜ ਆਪ ਹੀ ਕਰੋ ਕਿਰਪਾ, ਆਪ ਤੋਂ ਵੱਡਾ ਕੋਈ ਮਹਾਂਬਲੀ, ਕੋਈ ਸੁੱਧ ਆਤਮਾ ਆਪਦੇ ਬਰਾਬਰ ਕੌਣ ਹੋ ਸਕਦਾ ਹੈ? ਠੀਕ ਆ ਪੁੱਤਰ, ਮੈਂ ਹੀ ਇਹ ਕਾਰਜ ਕਰਾਂਗਾ। ਧੰਨ ਕਲਗੀਧਰ ਪਾਤਸ਼ਾਹ ਦਾ ਇਹ ਬੇਨਤੀ ਭਰਿਆ ਸੁਨੇਹਾ ਮੰਨ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਹ ਵੱਡੀਆਂ ਜ਼ਿੰਮੇਵਾਰੀਆਂ ਪਾ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਚਲੇ ਗਏ। ਔਰੰਗਜ਼ੇਬ ਨਾਲ ਸਾਹਮਣਾ ਹੋਇਆ। ਆ ਪਟਾਕੇ ਚਲਾਉਣ ਵਾਲੇ ਵੀ ਬੰਦ ਕਰ ਦਿਓ ਭਾਈ, ਪਟਾਕੇ ਨਾ ਚਲਾਓ। ਆ ਬੇਨਤੀ ਆ, ਪਟਾਕੇ ਦੀਆਂ ਖੁਸ਼ੀਆਂ ਬਾਅਦ ਚ ਜਦੋਂ ਆਪਾਂ ਸਮਾਪਤੀ ਕਰਤੀ ਫੇਰ ਪਟਾਕੇ ਚਲਾ ਲਿਓ। ਕੋਈ ਜ਼ਿੰਮੇਵਾਰ ਬੰਦਾ ਜਾ ਕੇ ਰੋਕ ਦਿਓ ਭਾਈ, ਕਈ ਵਾਰ ਖਿਆਲ ਨਹੀਂ ਹੁੰਦਾ ਇੱਧਰ। ਸਾਧ ਸੰਗਤ ਜੀ, ਇੱਕ ਦਿਨ ਭਾਈ ਮਤੀ ਦਾਸ ਪਹਿਰੇ ਤੇ, ਪਹਿਰੇਦਾਰ ਵੀ ਖੜੇ ਨੇ ਔਰੰਗਜ਼ੇਬ ਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਜਰੇ 'ਚ ਬੰਦ ਹੈ, ਕੋਤਵਾਲੀ ਦੇ ਵਿੱਚ, ਚਾਂਦਨੀ ਚੌਂਕ 'ਚ। ਸਤਿਗੁਰੂ ਪਾਤਸ਼ਾਹ ਜੀ ਦਾ ਇਹ ਹਾਲਾਤ ਵੇਖ ਕੇ ਭਾਈ ਮਤੀ ਦਾਸ ਦੀਵਾਨ ਬਹੁਤ ਸਿਆਣਾ, ਉਹ ਤੋਂ ਰਿਹਾ ਨਾ ਗਿਆ। ਕਹਿੰਦਾ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਔਰੰਗਜ਼ੇਬ ਦੇ ਰਾਜ ਦੀਆਂ ਜੜ੍ਹਾਂ ਪੁੱਟ ਦਿਆਂਗਾ, ਮੇਰੇ ਤੇ ਰਹਿਮਤ ਕਰੋ, ਮੈਨੂੰ ਛੁੱਟੀ ਦਿਓ। ਮਹਾਰਾਜ ਕਹਿੰਦੇ ਨਹੀਂ ਮਤੀ ਦਾਸ, ਆਪਾਂ ਸ਼ਾਂਤਮਈ ਸ਼ਹਾਦਤ ਦੇਣੀ ਹੈ। ਅੱਗੇ ਸਾਹਿਬਜ਼ਾਦਾ ਤੇਗ ਦੇ ਜੌਹਰ ਦਿਖਾਏਗਾ, ਉਹਦੀ ਤਲਵਾਰ ਦੇ ਸਾਹਮਣੇ ਕੋਈ ਟਿਕ ਨਹੀਂ ਸਕੇਗਾ, ਪਰ ਆਪਾਂ ਨਹੀਂ, ਆਪਾਂ ਸ਼ਾਂਤਮਈ ਸ਼ਹਾਦਤ ਦੇਣੀ ਹੈ। ਪਰ ਇਹ ਔਰੰਗਜ਼ੇਬ ਨੂੰ ਸੁਨੇਹਾ ਲਾਇਆ ਕਿ ਤੁਸੀਂ ਤਾਂ ਕਹਿੰਦੇ ਸੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਡਰਾ ਲਾਂਗੇ, ਪਰ ਗੁਰੂ ਕੇ ਤਾਂ ਸਿੱਖ ਹੀ ਇੰਨੀ ਸ਼ਕਤੀ ਰੱਖਦੇ, ਮੈਂ ਗੱਲਾਂ ਸੁਣੀਆਂ। ਮਤੀ ਦਾਸ ਨੂੰ ਸੱਦਿਆ ਗਿਆ। ਮਤੀ ਦਾਸ ਤੂੰ ਆ ਬਚਨ ਕਹੇ ਨੇ? ਕਹਿੰਦਾ ਹਾਂ ਕਹੇ ਆ, ਮੈਂ ਕਰ ਵੀ ਸਕਦਾ ਤੇ ਹੁਣ ਵੀ ਕਹਿਣਾ, ਪਰ ਮੇਰੇ ਗੁਰੂ ਦਾ ਹੁਕਮ ਨਹੀਂਗਾ, ਆਗਿਆ ਨਹੀਂ ਉਹਨਾਂ ਦੀ, ਆਗਿਆ ਮਿਲ ਜਾਵੇ ਫਿਰ ਮੈਂ ਕਰ ਸਕਦਾ। ਸਾਧ ਸੰਗਤ ਜੀ, ਇਹ ਬਚਨ ਸੁਣ ਕੇ ਹੋਰ ਵੀ ਸੜ ਬਲ ਗਏ ਵੀ ਗੁਰੂ ਸਾਹਿਬ ਤਾਂ ਇੰਨੀ ਸ਼ਕਤੀ ਹੈ, ਮੰਨੀ ਜਾ ਸਕਦੀ ਆ, ਪਰ ਗੁਰੂ ਕੇ ਸਿੱਖ ਵੀ ਇੰਨੀ ਸ਼ਕਤੀ ਰੱਖਦੇ ਆ। ਤੇ ਫਿਰ ਕਿਹਾ ਚੰਗਾ ਮਤੀ ਦਾਸ ਦਿਖਾ। ਕਹਿੰਦਾ ਨਹੀਂ, ਗੁਰੂ ਦਾ ਹੁਕਮ ਨਹੀਂ ਮੈਨੂੰ। ਕਹਿੰਦੇ ਫਿਰ ਤੈਨੂੰ ਸ਼ਹੀਦ ਕਰ ਦਿੱਤਾ ਜਾਏਗਾ। ਕਹਿੰਦਾ ਕੋਈ ਡਰ ਨਹੀਂ। ਰਾਤ ਪੈ ਗਈ, ਭਾਈ ਮਤੀ ਦਾਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਆਇਆ। ਹਾਂ ਮਤੀ ਦਾਸ ਕਿਵੇਂ ਰਿਹਾ ਭਾਈ? ਮਹਾਰਾਜ ਬੜੇ ਵੱਡੇ ਔਖੇ ਪਰਚੇ ਆ, ਆਪ ਕਿਰਪਾ ਕਰਿਓ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, 100/100 ਨੰਬਰ ਲੈ ਕੇ ਪਾਸ ਹੋ ਜਾਵਾਂ। ਜੇ ਜਦੋਂ ਉਹਨਾਂ ਨੇ ਕਿਹਾ ਤੇਰੇ ਸਿਰ ਤੇ ਆਰਾ ਚੱਲੇਗਾ, ਜੇ ਆਰਾ ਚੱਲੇਗਾ ਤੇ ਗੁਰੂ ਕਾ ਸਿੱਖ ਸੀ ਕਰ ਜਾਏ, ਡਰ ਮੰਨ ਜਾਏ, ਤੇ ਮਹਾਰਾਜ ਫਿਰ ਨੰਬਰ ਘਟ ਜਾਣੇ ਜੇ। ਮਹਾਰਾਜ ਕਹਿੰਦੇ ਮਤੀ ਦਾਸ ਤੂੰ ਜਪਜੀ ਸਾਹਿਬ ਨਾਲ ਪਿਆਰ ਨਾਲ ਪੜ੍ਹਦਾ ਹੈ, ਤੇਰੇ ਹਿਰਦੇ 'ਚ ਵਸਿਆ ਜਪਜੀ ਸਾਹਿਬ ਗੁਰੂ ਨਾਨਕ ਦੀ ਬਾਣੀ, ਤੂੰ ਜਪਜੀ ਸਾਹਿਬ ਪੜ੍ਹੀਂ, ਧੰਨ ਗੁਰੂ ਨਾਨਕ ਸਾਹਿਬ ਤੇਰੇ ਤੇ ਮਿਹਰ ਭਰਿਆ ਹੱਥ ਰੱਖਣਗੇ, ਇਹ ਚੱਲਦਾ ਆਰਾ ਤੇਰਾ ਕੁਝ ਨਹੀਂ ਵਿਗਾੜ ਸਕੇਗਾ। ਠੀਕ ਹੈ, ਸਤਵਚਨ ਮਹਾਰਾਜ ਕਿਰਪਾ ਰੱਖਿਓ। ਭਾਈ ਮਤੀ ਦਾਸ ਨੂੰ ਅਗਲੇ ਦਿਨ ਗੇਲੀਆਂ 'ਚ ਬੰਨ੍ਹ ਕੇ ਚੀਰਨਾ ਸ਼ੁਰੂ ਕਰ ਦਿੱਤਾ। ਭਾਈ ਮਤੀ ਦਾਸ ਨੇ ਕਿਹਾ, ਮੈਨੂੰ ਤੁਹਾਡੇ ਤੋਂ ਨਾ ਮੌਤ ਦਾ ਖਤਰਾ ਹੈ, ਨਾ ਆਰਾ ਚੱਲਣ ਦਾ ਖਤਰਾ ਹੈ, ਪਰ ਤੁਸੀਂ ਇੱਕ ਭੁਲੇਖੇ ਵਿੱਚ ਹੈ ਕਿ ਮਤੀ ਦਾਸ ਖਤਮ ਹੋ ਗਿਆ ਤੇ ਸਾਡਾ ਧਰਮ ਖਤਮ ਹੋ ਜਾਊਗਾ। ਨਹੀਂ, ਕਹਿੰਦੇ ਧਰਮ ਖਤਮ ਨਹੀਂ ਹੋਣਾ। ਤੁਸੀਂ ਦੇਖੋਗੇ ਜਿਵੇਂ ਜਿਵੇਂ ਤੁਸੀਂ ਆਰਾ ਚਲਾਓਗੇ, ਬ੍ਰਹਮੰਡ ਦੇ ਵਿੱਚੋਂ ਐਸੀਆਂ ਆਵਾਜ਼ਾਂ ਤੁਹਾਨੂੰ ਸੁਣਨਗੀਆਂ ਜਿਹੜੀਆਂ ਦੱਸਣਗੀਆਂ ਵੀ ਸਿੱਖਾਂ ਦਾ ਸਿਰ ਵੱਢਿਆ ਜਾ ਸਕਦਾ ਹੈ, ਧਰਮ ਨਹੀਂ ਵੱਢਿਆ ਜਾ ਸਕਦਾ, ਧਰਮ ਤੋਂ ਨਹੀਂ ਹਾਰਨ ਲੱਗੇ। ਕਹਿੰਦੇ ਇਹ ਐਵੇਂ ਦਮਗਜੇ ਹੁੰਦੇ ਆ। ਪਰ ਜਦੋਂ ਮਤੀ ਦਾਸ ਨੂੰ ਚੀਰਿਆ, ਜਪਜੀ ਸਾਹਿਬ ਸ਼ੁਰੂ ਕਰ ਦਿੱਤਾ, ਸਾਰਾ ਜਪਜੀ ਸਾਹਿਬ ਜਦੋਂ ਦੁਫਾਨ ਵੀ ਕਰ ਦਿੱਤਾ, ਫਿਰ ਵੀ ਜਿਵੇਂ ਦੋ ਪਾਠੀ ਸਿੰਘ ਭੋਗ ਪਾਉਂਦੇ ਆ ਨਾ, ਇਸ ਤਰ੍ਹਾਂ ਭਾਈ ਮਤੀ ਦਾਸ ਨੇ ਜਪਜੀ ਸਾਹਿਬ ਸੰਪੂਰਨ ਪੜ੍ਹਿਆ, ਭੋਗ ਪਾਇਆ। ਜਦੋਂ ਭੋਗ ਪੈ ਗਿਆ ਤੇ ਜਲਾਦਾਂ ਨੂੰ ਉੱਚੀ ਉੱਚੀ ਆਵਾਜ਼ਾਂ ਸੁਣੀਆਂ। ਉਹ ਕੀ ਸੀ ਆਵਾਜ਼ਾਂ ਭਾਈ? ਜਿਸ ਤੋਂ ਬਹੁਤ ਡਰ ਗਏ, ਦਹਿਲ ਗਏ। ਸਾਰੇ ਪੜ੍ਹਿਓ, ਸਾਰੀਆਂ ਬੀਬੀਆਂ ਧਿਆਨ ਦੇ ਕੇ ਪੜ੍ਹਿਓ ਭਾਈ, ਸਾਰੇ ਭਾਈ ਸਾਰੇ ਇੱਧਰ ਵੀ ਖੜੇ ਆ, ਸਾਰੇ ਗੱਜ ਕੇ ਪੜ੍ਹਿਓ। ਭਾਈ ਮਤੀ ਦਾਸ ਦੇ ਸ਼ਹੀਦੀ ਹੋਣ ਤੋਂ ਬਾਅਦ ਜੋ ਬ੍ਰਹਮੰਡ ਦੇ ਵਿੱਚੋਂ ਆਵਾਜ਼ਾਂ ਆਈਆਂ, ਜੋ ਭਾਈ ਮਤੀ ਦਾਸ ਦਾ ਖਿਆਲ ਸੀ, ਜੋ ਉਹਦੀ ਰੂਹ ਦੀ ਆਵਾਜ਼ ਸੀ, ਸਾਧ ਸੰਗਤ ਉਹ ਕੀ ਸੀ? ਸਾਰੇ ਗੱਜ ਕੇ ਪੜ੍ਹਿਓ। ਉਹਨੇ ਕਿਹਾ ਸਿਰ ਜਾ ਸਕਦਾ ਹੈ, ਧਰਮ ਨਹੀਂ ਜਾ ਸਕਦਾ। ਉਹਨੇ ਉੱਚੀ ਆਵਾਜ਼, ਬੁਲੰਦ ਆਵਾਜ਼ ਵਿੱਚ ਕਿਹਾ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਬੋਲੋ ਬੋਲੋ ਭਾਈ ਬੋਲੋ, ਸਾਰੇ ਰਲ ਕੇ ਬੋਲੋ, ਬੋਲੋ ਸਾਰੇ ਰਲ ਕੇ। ਅੱਧੀਆਂ ਕੁ ਬੀਬੀਆਂ ਬੋਲੇ, ਅੱਧੇ ਕੁ ਭਾਈ ਬੋਲੇ, ਬਾਕੀ ਬੋਲੇ ਨਹੀਂ ਭਾਈ। ਸਾਰੇ ਗੱਜ ਕੇ ਬੋਲਿਓ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਬੋਲੋ ਭਾਈ। ਬਹੁਤ ਜਲਾਦ ਘਬਰਾ ਗਏ ਬਈ ਵੱਢੇ ਹੋਏ ਸਿੱਖ ਵੀ ਬੋਲਦੇ ਨੇ, ਇਹਨਾਂ ਦਾ ਧਰਮ ਕਿਵੇਂ ਖਤਮ ਹੋ ਸਕਦਾ? ਨਹੀਂ ਹੋ ਸਕਦਾ। ਸਾਧ ਸੰਗਤ, ਫੇਰ ਦੋ ਸਿੱਖਾਂ ਦੀਆਂ ਹੋਰ ਸ਼ਹਾਦਤਾਂ ਹੋਈਆਂ। ਭਾਈ ਸਤੀਦਾਸ ਜੀ, ਭਾਈ ਦਿਆਲ ਦਾਸ ਜੀ, ਫਿਰ ਉਹ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਸਾਧ ਸੰਗਤ ਜੀ, ਫਿਰ ਲੱਖੀ ਸ਼ਾਹ ਵਣਜਾਰਾ ਦੀ ਸ਼ਹਾਦਤ ਹੋਈ, ਤਾਂ ਇਹ ਧਰਮ ਬਚਿਆ ਸੀ। ਜਿਹੜਾ ਹਿੰਦੂ ਧਰਮ ਹੈ ਨਾ, ਤਾਂ ਬਚਿਆ ਸੀ। ਇਹ ਮਜਲੂਮ ਲੋਕ ਬਣ ਕੇ, ਫਰਿਆਦੀ ਬਣ ਕੇ ਜਦੋਂ ਆਏ ਸੀ, ਉਦੋਂ ਇਹਨਾਂ ਦੇ ਚਿਹਰਿਆਂ ਤੇ ਹੋਰ ਰੰਗ ਸੀ, ਪਰ ਜਦੋਂ ਸਮਾਂ ਬਦਲਿਆ, ਇਹ ਦੇਸ਼ ਦੇ ਹੁਕਮਰਾਨ ਬਣ ਗਏ, ਹਿੰਦੁਸਤਾਨ ਤੇ ਇਹਨਾਂ ਦਾ ਰਾਜ ਹੋ ਗਿਆ। ਤੇ ਫਿਰ ਅੱਜ ਦੇਖੋ, ਅੱਜ 40-40 ਸਾਲ ਦੇ ਸਾਡੇ ਸਿੰਘ, ਗੁਰੂ ਤੇਗ ਬਹਾਦਰ ਦੇ ਸਿੱਖ ਜੇਲ੍ਹਾਂ 'ਚ ਬੰਦ ਨੇ। ਕੋਈ ਹੈ ਕਾਨੂੰਨ ਇਹੋ ਜਿਹਾ ਕਿ 40 ਸਾਲ ਕੋਈ ਸਿੱਖ ਜੇਲ੍ਹ 'ਚ ਹੀ ਰਵੇ, ਕੋਈ ਬੰਦਾ ਜੇਲ੍ਹ 'ਚ ਰਵੇ? ਸਿੱਖਾਂ ਤੋਂ ਬਿਨਾਂ ਕੋਈ ਹੋਰ ਵੀ ਹੈਗਾ? ਕੋਈ ਮੁਸਲਮਾਨ, ਕੋਈ ਹਿੰਦੂ, ਕੋਈ ਆਰੀਆ ਸਮਾਜ ਦਾ, ਕੋਈ ਸਨਾਤਨ ਧਰਮ ਦਾ ਬੰਦਾ ਕੋਈ 40 ਸਾਲ ਤੋਂ ਜੇਲ੍ਹ 'ਚ ਹੈਗਾ? ਇਹ 40-40 ਸਾਲ ਦੀਆਂ ਲੰਮੀਆਂ ਜੇਲ੍ਹਾਂ ਸਾਡੇ ਵਾਸਤੇ ਨੇ? ਨਹੀਂ ਭਾਈ, ਜੇ ਕੋਈ ਗੁਰੂ ਕਾ ਸਿੱਖ ਗੋਲ ਦਮਾਲੇ ਵਾਲਾ, ਚੋਲੇ ਵਾਲਾ ਧਰਮ ਦਾ ਪ੍ਰਚਾਰ ਕਰਦਾ ਹੈ, ਨਸ਼ਿਆਂ ਦੀ ਰੋਕਥਾਮ ਲਈ ਪ੍ਰਚਾਰ ਕਰਦਾ ਹੈ, ਉਹਨੂੰ ਡਬਰੂਗੜ੍ਹ ਦੀ ਜੇਲ੍ਹ 'ਚ ਸਿੱਟ ਦਿੱਤਾ ਜਾਂਦਾ ਹੈ। ਫਿਰ ਸਾਲ ਦੀ ਹੁੰਦੀ NSA, ਇੱਕ ਵਾਰੀ ਲਾਈ, ਦੋ ਵਾਰੀ, ਤਿੰਨ ਵਾਰੀ ਲਾ ਕੇ ਹਲੇ ਵੀ ਨਹੀਂ ਉਹਨਾਂ ਦਾ ਮਨ ਰੱਜਿਆ। ਇਹਨਾਂ ਦਾ ਰਵੱਈਆ ਵੇਖੋ ਕੀ ਬਣਿਆ। ਪਰ ਸਾਧ ਸੰਗਤ, ਕੁਝ ਜ਼ਰੂਰੀ ਬੇਨਤੀਆਂ ਤੁਹਾਨੂੰ ਕਰਨੀਆਂ। ਕੋਈ ਗੱਲ ਨਹੀਂ, ਸਰਕਾਰਾਂ ਦੇ ਰਵੱਈਏ ਭਾਵੇਂ ਮੁਗਲੀਆ ਸਰਕਾਰ ਸੀ, ਭਾਵੇਂ ਮੌਜੂਦਾ ਸਰਕਾਰ, ਇਹੋ ਜਿਹੇ ਰਹੇ ਹੈ, ਪਰ ਅੱਜ ਸਮੁੱਚੇ ਪੰਜਾਬ ਦਾ ਹਾਲਾਤ ਕਿਹੋ ਜਿਹਾ ਹੈ, ਸਾਡੇ ਘਰਾਂ ਦੇ ਹਾਲਾਤ ਕਿਹੋ ਜਿਹੇ ਨੇ, ਉਹਦੇ ਵੱਲ ਜ਼ਰੂਰ ਨਜ਼ਰ ਮਾਰੋ। ਸਾਡੇ ਘਰਾਂ 'ਚ ਕਾਹਦੀ ਚਿੰਤਾ ਹੈ, ਕਾਹਦਾ ਫਿਕਰ ਹੈ, ਅਸੀਂ ਕਿਸ ਗੱਲ ਤੋਂ ਦੁਖੀ ਹਾਂ? ਘਰਾਂ 'ਚ ਖਾਣ ਪੀਣ ਦੀਆਂ ਵਸਤੂਆਂ, ਪਹਿਨਣ ਦਾ ਸਾਰਾ ਸਾਡੇ ਕੋਲ ਸਾਜੋ ਸਮਾਨ, ਪਰ ਫਿਰ ਵੀ ਸਾਡੇ ਘਰਾਂ ਵਿੱਚ ਚਿੰਤਾ। ਕੋਈ ਮਾਤਾ ਪਿਤਾ ਦੀ ਸੇਵਾ ਕਰਨ ਨੂੰ ਤਿਆਰ ਨਹੀਂ, ਕੋਈ ਭੈਣ ਭਰਾ ਦਾ ਦੁੱਖ ਸੁਣਨ ਨੂੰ ਤਿਆਰ ਨਹੀਂ। ਸਾਧ ਸੰਗਤ ਜੀ, ਕਿਉਂ ਇਹ ਨਿਜ਼ਾਮ ਇਹੋ ਜਿਹਾ ਸਿਰਜਿਆ ਗਿਆ? ਇਹ ਵਿਰਾਸਤ ਸਾਡੀ ਨਹੀਂ, ਇਹ ਪੰਜਾਬ ਦੇ ਲੋਕਾਂ ਦਾ ਵਿਰਸਾ ਨਹੀਂ। ਸਾਨੂੰ ਆਪਣੇ ਦਿਲਾਂ 'ਚ ਝਾਤੀ ਮਾਰਨੀ ਚਾਹੀਦੀ ਹੈ। ਸਾਡੇ ਨੌਜਵਾਨ ਮੁੰਡੇ, ਸਾਡੀਆਂ ਮੁਟਿਆਰ ਕੁੜੀਆਂ, ਸਾਧ ਸੰਗਤ ਜੀ, ਕਿਸੇ ਦੇ ਚਿਹਰੇ ਤੇ ਕੋਈ ਜਲਾਲ ਹੈ? ਸਾਰੇ ਚਿੰਤਾ ਦੇ ਗਰਸੇ ਨਜ਼ਰ ਆਉਂਦੇ ਨੇ ਕਿ ਕੀ ਹੋ ਗਿਆ ਸਾਨੂੰ, ਕਿਸ ਚੀਜ਼ ਦੀ ਕਮੀ ਹੈ ਸਾਨੂੰ। ਸਾਧ ਸੰਗਤ ਜੀ, ਇਹਦਾ ਵਿਚਾਰ ਕਰੋ। ਇਹ ਚਿੰਤਾ ਦਾ ਸਾਰਾ ਜਿਹੜਾ ਰੋਗ ਹੈ, ਅਸੀਂ ਆਪਣੇ ਆਪ ਸਹੇੜਿਆ ਹੋਇਆ ਹੈ, ਕਿਉਂਕਿ ਅਸੀਂ ਗੁਰੂ ਕੀ ਸਿੱਖੀ ਤਿਆਗ ਦਿੱਤੀ, ਧਰਮ ਤਿਆਗ ਦਿੱਤਾ। ਜਦੋਂ ਬੰਦਾ ਧਰਮ ਤਿਆਗ ਦੇਵੇ, ਫਿਰ ਉਹਦਾ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਨਹੀਂ ਰਹਿੰਦੀ, ਮਾਨਸਿਕ ਤੌਰ ਤੇ ਉਹਦੀਆਂ ਢੇਰੀਆਂ ਟੁੱਟ ਜਾਂਦੀਆਂ ਨੇ। ਇਸ ਵਾਸਤੇ ਅਸੀਂ ਚਿੰਤਾ 'ਚ ਗਰਸੇ ਗਏ। ਗੁਰੂ ਕੇ ਸਿੱਖੋ, ਜੇ ਚਾਹੁੰਦੇ ਹੋ ਸਾਡੇ ਘਰਾਂ 'ਚ ਸੁੱਖ ਆਵੇ, ਸਾਡੇ ਘਰਾਂ 'ਚ ਏਕਤਾ ਇਤਫਾਕ ਰਵੇ, ਲੜਾਈ ਝਗੜਾ ਨਾ ਹੋਵੇ, ਸਾਡੇ ਕਾਰਜ ਰਾਸ ਹੋਣ, ਤੇ ਫਿਰ ਗੁਰੂ ਕੇ ਸਿੱਖ ਬਣੋ, ਗੁਰੂ ਕੀ ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਵੱਡੀ ਸ਼ਕਤੀ ਕੋਈ ਹੈ ਹੀ ਨਹੀਂ। ਏਡੀ ਵੱਡੀ ਸ਼ਕਤੀ ਕਿਤੋਂ ਲੱਭ ਲਾਂਗੇ? ਨਹੀਂ, ਇਹ ਤੇ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀ ਚਿੰਤਾ ਮਹਾਰਾਜ ਨੇ ਖਤਮ ਕੀਤੀ ਆ। ਸੁਖਮਨੀ ਸਾਹਿਬ ਪੜ੍ਹੋ, ਜਪਜੀ ਸਾਹਿਬ ਪੜ੍ਹੋ, ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਜਪਿਆ ਕਰੋ, ਬੱਚਿਆਂ ਨੂੰ ਤਿਆਰ ਕਰੋ, ਉਦੋਂ ਵੀ ਵਾਹਿਗੁਰੂ ਜਪੋ, ਭੋਜਨ ਤਿਆਰ ਕਰੋ, ਉਦੋਂ ਵੀ ਜਪਜੀ ਸਾਹਿਬ ਪੜ੍ਹੋ, ਤੇ ਵੇਖੋ ਘਰਾਂ ਵਿੱਚ ਮਹਾਰਾਜ ਦੀ ਬਰਕਤ ਆਏਗੀ। ਸੋ ਇਹ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ 350 ਸਾਲਾ ਸ਼ਤਾਬਦੀ ਸ਼ਹੀਦੀ ਮਨਾਈ ਜਾ ਰਹੀ ਹੈ, ਉਹਨਾਂ ਵੱਲੋਂ ਇਹ ਇੰਟਰਨੈਸ਼ਨਲ ਪੰਥਕ ਦਲ ਨੂੰ ਸੇਵਾ ਮਿਲੀ ਹੈ ਕਿ ਸਾਰੇ ਪੰਜਾਬ ਵਿੱਚ ਵੱਧ ਤੋਂ ਵੱਧ ਜਿੰਨਾ ਹੋ ਸਕੇ ਇਹ ਸੁਨੇਹਾ ਦਿਓ ਕਿ ਗੁਰੂ ਕੇ ਸਿੱਖ ਬਣੋ, ਗੁਰੂ ਕੀ ਸਿੱਖੀ ਤੋਂ ਦੂਰ ਜਾ ਕੇ ਸਾਡੇ ਘਰ ਦੀਆਂ ਖੁਸ਼ੀਆਂ ਖੇੜੇ ਖਤਮ ਹੋ ਜਾਣਗੇ। ਇਸ ਵਾਸਤੇ ਭਾਈ ਆਪਾਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ। ਜਿਹੜੇ ਮੜ੍ਹੀਆਂ ਮਸਾਣੀਆਂ ਨੂੰ ਮੰਨਦੇ ਆ, ਭੁੱਲ ਜਾਓ, ਇਹ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ। ਨਿਤਾ ਪ੍ਰਤੀ ਦਰਸ਼ਨ ਕਰਿਆ ਕਰੋ ਮਹਾਰਾਜ ਦੇ, ਸਤਿਗੁਰੂ ਜੀ ਕਿਰਪਾ ਕਰਨਗੇ। ਇਹਦੀਆਂ ਬੇਨਤੀਆਂ ਭਾਈ ਪ੍ਰਵਾਨ ਕਰਨੀਆਂ, ਸਰਬੱਤ ਸੰਗਤਾਂ ਦੀ ਹਾਜ਼ਰੀ ਮਹਾਰਾਜ ਦਰ ਤੇ ਪ੍ਰਵਾਨ ਕਰਨ। ਸਾਰੇ ਪ੍ਰਬੰਧਕਾਂ ਨੇ ਜੋ ਸੇਵਾ ਕੀਤੀ ਆ, ਬੇਅੰਤ ਸੇਵਾ ਕੀਤੀ, ਜੋ ਜਲਾਲ ਆਕਲੀਆ ਦੀ ਸਾਰੀ ਸੰਗਤ ਨੇ, ਪ੍ਰਬੰਧਕਾਂ ਨੇ ਕਮਾਲ ਕਰਤੀ ਸੇਵਾ ਕਰਨ ਦੀ। ਸੋ ਸਾਰਿਆਂ ਦੀ ਸੇਵਾ ਥਾਏ ਪਵੇ, ਗੁਰੂ ਸਾਹਿਬ ਸਾਰਿਆਂ ਦੇ ਸਿਰ ਤੇ ਹੱਥ ਰੱਖਣ, ਸਭ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਸੁੱਖ ਸ਼ਾਂਤੀ ਬਖਸ਼ਣ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਕਮਾਈਆਂ 'ਚ ਬਰਕਤ ਪਾਉਣ। ਇਹਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸ੍ਰੀ ਅਕਾਲ।